ਨੇ ਗੁਰ ਪ੍ਰਸਾਦ ਤੱਕ ਦਿੱਤਾ ਤੇ ਸਰਗੁਣ ਸਰੂਪ ਜਿਹੜੇ ਗੁਰੂ ਨਾਨਕ ਸਾਹਿਬ ਜੀ। ਸਰਗੁਣ ਮਤਲਬ ਦਿਸਣ ਵਾਲੇ, ਜਿਹੜੇ ਲੋਕਾਂ ਨੂੰ ਦਿਸਦੇ ਸੀ, ਦਰਸ਼ਨ ਕਰਦੇ ਸੀ ਲੋਕ ਗੁਰੂ ਨਾਨਕ ਸਾਹਿਬ ਦੇ ਸਰੀਰ ਦੇ। ਸਰਗੁਣ ਸਰੂਰ ਸਰੂਪ ਜਿਹੜਾ ਸਰੀਰ ਵਿੱਚ ਹੋਵੇ, ਨਿਰਗੁਣ ਸਰੀਰ ਜਿਹੜਾ ਸਰੀਰ ਤੋਂ ਬਾਹਰ ਹੋਵੇ। ਹੈ ਇੱਕੋ ਹੀ ਰੱਬ, ਉਹ ਸਰੀਰ 'ਚ ਹੈ, ਉਹ ਸਰੀਰ ਤੋਂ ਬਿਨਾਂ, ਆਹੀ ਫਰਕ ਹੈ। ਹੁਣ ਵੇਖੋ, ਜਿਹੜੇ ਗੁਰੂ ਨਾਨਕ ਸਾਹਿਬ ਸੀ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਅਨੰਤ ਕਲਾ ਲੈ ਠਾਕਰ ਚੜਿਆ। ਇਦੋਂ ਉੱਤੇ ਹੋਰ ਕੀ ਹਵਾਲੇ ਦਈਏ? ਉਹ ਆਪ ਹੀ ਰੱਬ ਹੈ। ਇੱਕ ਰੱਬ ਨੇ ਗੁਰਪ੍ਰਸਾਦ ਤੱਕ ਲਿਖਿਆ, ਦੂਜੇ ਨੇ ਪੂਰਾ ਕਰਤਾ ਸੰਪੂਰਨ। ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।